ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਤੁਹਾਡਾ ਸਾਡੇ Pannutv ਦੇ ਉੱਤੇ। ਅੱਜ ਅਸੀਂ ਤੁਹਾਡੇ ਨਾਲ ਵਲੌਗ ਸਾਂਝਾ ਕਰ ਰਹੇ ਹਾਂ। ਤੁਸੀਂ ਸੋਚਦੇ ਹੋਣੇ ਆ ਵੀ ਕਿੰਨਾ ਟਾਈਮ ਹੋ ਗਿਆ ਇਹਨਾਂ ਨੇ ਕੋਈ ਵਲੌਗ ਨਹੀਂ ਪਾਇਆ। ਤੁਹਾਨੂੰ ਪਤਾ ਹੀ ਆ ਸਾਡੇ ਚੈਨਲ ਦੇ ਉੱਤੇ ਵੀਡੀਓ ਆ ਰਹੀਆਂ ਸੀਗੀਆਂ ਤੇ ਇਸ ਕਰਕੇ ਅਸੀਂ ਵਲੌਗ ਵੱਲ ਐਡਾ ਧਿਆਨ ਵੀ ਨਹੀਂ ਦਿੱਤਾ ਤੇ ਅੱਜ ਸਾਡੇ ਕੋਲ ਵੀਡੀਓ ਨਹੀਂ ਬਣ ਸਕੀ। ਵੀਡੀਓ ਦਾ ਕਾਰਨ ਤੁਹਾਨੂੰ ਪਤਾ ਹੀ ਆ, ਵਾਢੀ ਦੇ ਦਿਨ ਚੱਲਣ ਡਏ ਆ। ਕਣਕ ਵੱਢਣੀ, ਤੂੜੀ ਬਣਾਉਣੀ, ਭੜੋਲਿਆਂ 'ਚ ਪਾਉਣੀ, ਸਰੋਂ ਸਾਂਭਣੀ, ਕਈ ਕੰਮ ਹੁੰਦੇ ਜੱਟਾਂ ਦੇ। ਤੇ ਸਾਡੇ ਜਿਹੜੇ ਟੀਮ ਮੈਂਬਰ ਸੀਗੇ, ਉਹ ਵੀ ਅੱਜ ਸਾਨੂੰ ਕਹਿੰਦੇ ਵੀ ਸਾਨੂੰ 2 ਕੁ ਦਿਨ ਦੀ ਛੁੱਟੀ ਚਾਹੀਦੀ ਆ। ਤੇ ਅਸੀਂ ਕਿਹਾ ਚਲੋ ਕਰ ਲਓ ਤੁਸੀਂ, ਕੰਮ ਦੇ ਦਿਨ ਆ। ਇਹ ਵੀ ਹੁੰਦਾ ਵਾ ਵੀ 6 ਮਹੀਨੇ ਜੱਟ ਨੇ ਫਸਲ ਪਾਲੀ ਹੁੰਦੀ ਆ ਤੇ ਉਹਨੂੰ ਸਾਂਭਦਿਆਂ ਸੂਤਦਿਆਂ ਤੁਹਾਨੂੰ ਪਤਾ ਵਾ ਕਿੰਨਾ ਟਾਈਮ ਲੱਗਦਾ ਵਾ।
ਕਿਉਂਕਿ ਵੀਡੀਓ ਜਿਹੜੀ ਹੈ ਤੇ ਚਲੋ ਚੱਲੀ ਜਾਣੀ ਅਗਾੜੀ, ਆਉਣ ਵਾਲੇ ਸਮੇਂ 'ਚ ਚੱਲੀ ਜਾਣੀ ਵੀਡੀਓ, ਤੇ ਜਿਹੜੀ ਫਸਲ ਹੁੰਦੀ ਹੈ ਇਹ ਸਾਂਭਣੀ ਜ਼ਰੂਰੀ ਹੁੰਦੀ ਆ। ਤੇ ਸੋ ਇਸ ਕਰਕੇ ਦਾਣੇ ਖਾਣੇ ਹੁੰਦੇ 6 ਮਹੀਨੇ ਸਾਲ ਬਾਅਦ, ਤੇ ਇਹ ਕਰਕੇ ਚਲੋ ਵੀ ਦਾਣੇ ਸਾਂਭਣੇ ਜ਼ਰੂਰੀ, ਪਹਿਲਾਂ ਫਸਲ ਨੂੰ ਸਾਂਭਣਾ ਬਹੁਤ ਜ਼ਰੂਰੀ ਆ। ਤੇ ਤੂੜੀ ਵੀ ਬਣਨੀ ਆ, ਤੇ ਤੂੜੀ ਬਿਨਾਂ ਵੀ ਨਹੀਂ ਸਰਦਾ ਜੱਟ ਦਾ। ਤੇ ਇਹ ਕਰਕੇ ਤੂੜੀ ਵੀ ਚਲੋ ਬਹੁਤ ਚੱਲਣ ਡਿਆ ਸੀਜ਼ਨ ਵਧੀਆ। ਤੇ ਇਹ ਕਰਕੇ ਆਖਿਆ ਵੀ ਚਲੋ ਅਸੀਂ ਕਣਕ ਅਸੀਂ ਵਢਾਉਣੀ ਕੱਲ੍ਹ ਨੂੰ, ਤੇ ਮੈਂ ਕਿਹਾ ਚਲੋ ਕਣਕ ਵਢਾਉਣੇ ਨਾਲ।
ਤੇ ਇਸ ਕਰਕੇ ਅਸੀਂ ਵੀਡੀਓ ਜਿਹੜੀ ਕਿ ਮਤਲਬ ਅੱਜ ਸਾਡੇ ਕੋਲ ਬਣੀ ਨਹੀਂ ਤਕਰੀਬਨ ਵੀ ਇਹੋ ਹੀ ਕੰਮਾਂ ਦੇ ਵਿੱਚ ਹੀ। ਤੇ ਤਾਂ ਕਰਕੇ ਅਸੀਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਜ਼ਰੂਰੀ ਸਮਝੀ। ਹਰ ਇੱਕ ਨੂੰ ਵੇਟ ਹੁੰਦੀ ਆ ਵੀ ਇਹਨਾਂ ਨੇ ਵੀਡੀਓ ਪਾਉਣੀ ਆ। ਕੋਈ ਨਹੀਂ, ਕੱਲ੍ਹ ਨੂੰ ਅਸੀਂ ਰੈਗੂਲਰ, ਕੱਲ੍ਹ ਨੂੰ ਵੀਡੀਓ ਪਾਵਾਂਗੇ ਜ਼ਰੂਰ, ਜਿੰਨਾ ਕੋਸ਼ਿਸ਼ ਕਰਾਂਗੇ ਪਾਉਣ ਦੀ ਵੀਡੀਓ। ਤੇ ਸਾਨੂੰ ਸਾਰੇ ਭੈਣ ਭਰਾ ਜਿਹੜੇ ਆ ਨਾ ਵਲੌਗਾਂ ਦੇ ਵਿੱਚ ਪੁੱਛਦੇ ਆ, ਤੁਹਾਡਾ ਪਿੰਡ ਕਿਹੜਾ ਵਾ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਬੜੇ ਸਵਾਲ ਜਵਾਬ ਕਰਦੇ ਆ। ਹਾਂਜੀ, ਤੁਸੀਂ
ਸਾਡਾ ਪਿੰਡ ਆ ਜੀ ਮਠੋਲਾ, ਭਰਥ ਮਠੋਲਾ ਸਾਡਾ ਵੱਜਦਾ ਪਿੰਡ, ਤੇ ਗੁਰਦਾਸਪੁਰ ਜਿਹੜਾ ਸ੍ਰੀ ਹਰਗੋਬਿੰਦਪੁਰ ਤੋਂ ਜਾਂਦਾ ਨਾ ਗੁਰਦਾਸਪੁਰ ਰੋਡ, ਉਸ ਰੋਡ ਦੇ ਉੱਪਰ ਆ। ਸਾਨੂੰ ਹਲਕਾ ਸ੍ਰੀ ਹਰਗੋਬਿੰਦਪੁਰ ਪੈਂਦਾ ਜੀ। ਤੇ ਬੜਾ ਪਿਆਰ ਦਿੱਤਾ ਭੈਣ ਭਰਾ ਸਾਰਿਆਂ, ਬੜੀਆਂ ਵੀਡੀਓ 'ਚ ਬਹੁਤ ਪਿਆਰ ਦਿੰਦੇ ਸਾਨੂੰ, ਤੇ ਸਾਨੂੰ ਆਸ ਆ ਵੀ ਸਾਨੂੰ ਅਗਾੜੀ ਵੀ ਇਦਾਂ ਪਿਆਰ ਦਿੰਦੇ ਰਹੋਗੇ। ਤੇ ਵੱਧ ਤੋਂ ਵੱਧ ਕਮੈਂਟ ਸਾਨੂੰ ਕਰਕੇ ਦੱਸਿਆ ਕਰੋ ਵੀ ਮਤਲਬ ਕਿਤੇ ਵੀ ਗਲਤੀ ਸਾਨੂੰ ਦੱਸਿਆ ਕਰੋ ਵੀ ਇੱਥੇ ਤੁਹਾਡੀ ਗਲਤੀ ਆ, ਅਸੀਂ ਸੁਧਾਰਾਂਗੇ ਅਗਾੜੀ ਗਲਤੀ ਸਾਨੂੰ।
ਅਸੀਂ ਨਾ ਨਵੇਂ ਮੈਂਬਰ, ਤੁਹਾਨੂੰ ਪਤਾ ਹੀ ਆ, ਨਵਾਂ ਚੈਨਲ ਆ ਸਾਡਾ, ਤੇ ਅਜੇ ਸਾਨੂੰ ਕੁਛ ਨਹੀਂ ਪਤਾ ਲੱਗਦਾ, ਕਿਸੇ ਵੇਲੇ ਗਲਤੀ ਹੋ ਵੀ ਜਾਂਦੀ ਆ। ਤੇ ਸਾਨੂੰ ਜ਼ਰੂਰ ਹੀ ਕਮੈਂਟ ਕਰਕੇ ਦੱਸਿਆ ਕਰੋ ਵੀ ਆਹ ਗਲਤੀ ਜਿਹੜੀ ਆ ਤੁਸੀਂ ਐਦਾਂ ਸੁਧਾਰੋਗੇ, ਐਦਾਂ ਮਤਲਬ ਆਹ ਡਾਇਲੋਗ ਇੱਥੇ ਐਦਾਂ ਬੋਲੋਗੇ। ਇਹਦੇ ਨਾਲ ਕੀ ਹੁੰਦਾ ਵਾ, ਸਾਡਾ ਹੌਸਲਾ ਵਧਾਈ ਬੜੀ ਹੁੰਦੀ ਆ, ਸਾਨੂੰ ਹੋਰ ਵਧੀਆ ਕਰਨ ਦਾ ਜਿਹੜਾ ਵਾ ਨਾ ਮੌਕਾ ਮਿਲਦਾ ਵਾ। ਜਾਂ ਪਹਿਲੀ ਜਿਹੜੀ ਸੀਰੀਜ਼ ਸੀ ਭੋਲਿਆਂ ਦੀਆਂ ਚਲਾਕੀਆਂ, ਤੁਸੀਂ ਉਹਨੂੰ ਵੀ ਬਹੁਤ ਹੀ ਪਿਆਰ ਦਿੱਤਾ ਸੀਗਾ, ਤੇ ਹੁਣ ਅਸੀਂ ਨਵੀਂ ਸੀਰੀਜ਼ ਚਾਲੂ ਕੀਤੀ ਆ ਤੇ ਇਹਨੂੰ ਵੀ ਪਹਿਲੇ ਪਾਰਟ ਦੇ ਵਿੱਚ ਹੀ ਬਹੁਤ ਪਿਆਰ ਦਿੱਤਾ ਵਾ। ਤੇ ਮੈਨੂੰ ਲੱਗਦਾ ਕਿ ਮੈਨੂੰ ਪੱਕਾ ਪਤਾ ਵੀ ਤੁਸੀਂ ਸਾਡੀ ਇਸ ਸੀਰੀਜ਼ ਨੂੰ ਬਹੁਤ ਪਿਆਰ ਦਓਗੇ। ਤੇ ਇਹ ਆ ਵੀ ਤੁਸੀਂ ਸਾਨੂੰ ਹੁਣ ਥੋੜਾ ਜਿਹਾ ਮੋਟੀਵੇਸ਼ਨ ਕਰੋ ਵੀ ਕਿੱਦਾਂ ਬਣਾਈਏ, ਕੀ ਕਰੀਏ ਇਹਦੇ ਵਿੱਚ। ਕੁਛ ਕਮੈਂਟ ਸਾਨੂੰ ਵਧੀਆ ਵੀ, ਇਹ ਆ ਵੀ ਕਮੈਂਟ ਤੇ ਬੜੇ ਆਉਂਦੇ ਆ ਭੈਣ ਭਰਾਵਾਂ ਦੇ ਸਾਰਿਆਂ ਦੇ, ਨਾਈਸ, ਨਾਈਸ, ਨਾਈਸ। ਕਈ ਭੈਣ ਭਰਾ ਕਹਿੰਦੇ ਵੀ ਆ ਵੀ ਤੁਸੀਂ ਇਹ ਕੀ ਕੀਤਾ ਵਾ। ਚਲੋ ਸਾਡੇ ਕੋਲ ਗਲਤੀ ਹੋ ਜਾਂਦੀ ਆ, ਅਸੀਂ ਵੀ ਇਨਸਾਨ ਵਾਂ, ਗਲਤੀ ਹੋ ਜਾਂਦੀ ਆ, ਪਰ ਇਹ ਆ ਵੀ ਥੋੜਾ ਜਿਹਾ ਸਾਨੂੰ ਮੋਟੀਵੇਸ਼ਨ ਕਰਿਆ ਕਰੋ ਵੀ ਐਦਾਂ ਨਹੀਂ, ਐਦਾਂ।
ਥੋੜਾ ਜਿਹਾ ਫਨ ਸ਼ਨ ਵੀ ਚਾਹੀਦਾ ਵਿੱਚ ਨਾ, ਇਕੱਲੇ ਇਮੋਸ਼ਨ ਸੀਨ ਨਹੀਂ ਚਾਹੀਦੇ, ਫਨ ਸ਼ਨ ਵੀ ਚਾਹੀਦਾ ਵਿੱਚ ਵੀ ਆ ਇਦਾਂ ਹੋ ਗਿਆ, ਫਿਰ ਇਹਦਾ ਹਾਸਾ ਮਜ਼ਾਕ ਵੀ ਚਾਹੀਦਾ ਵਿੱਚ ਬੰਦੇ ਨੂੰ। ਤੇ ਇਹ ਕਰਕੇ ਥੋੜਾ ਨੂੰ ਥੋੜਾ ਗਾਈਡ ਵੀ ਕਰਿਆ ਕਰੋ ਕਮੈਂਟ ਕਰਕੇ ਵੀ ਹੁਣ ਇਹਦੇ ਵਿੱਚ ਆਹ ਪੈ ਸਕਦਾ ਸੀ, ਆਹ ਚੀਜ਼ ਪੈ ਸਕਦੀ ਸੀ ਤੇ ਹੋਰ ਵਧੀਆ ਹੋ ਸਕਦਾ ਸੀ।
ਪਰ ਇਹ ਆ ਵੀ ਸਾਡੇ ਮਤਲਬ ਇਹ ਆ ਚੈਨਲ ਦੇ ਤੇ ਸਭ ਤੋਂ ਵਧੀਆ ਗੱਲ ਮੈਨੂੰ ਪਤਾ ਕੀ ਲੱਗਦੀ ਆ ਵੀ ਜਿਹੜੇ ਸਾਡੇ ਨਾਲ ਮੈਂਬਰ ਜੁੜੇ ਆ ਨਾ, ਉਹ ਦਿਲੋਂ ਵੇਂਹਦੇ ਆ। ਜਦੋਂ ਉਹ ਦਿਲੋਂ ਵੇਂਹਦੇ ਆ ਨਾ, ਤੇ ਮੈਨੂੰ ਬੜੀ ਖੁਸ਼ੀ ਮਿਲਦੀ ਆ ਵੀ ਉਹ ਸਾਡੇ ਨਾਲ ਇੰਨਾ ਪਿਆਰ ਕਰਦੇ ਆ। ਤੇ ਮੈਂ ਤਾਂ ਕਰਕੇ ਕਹਿੰਨੀ ਆ, ਇਸੇ ਕਰਕੇ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਆ।
ਜਿਹੜਾ ਯੂਟਿਊਬ ਪਰਿਵਾਰ ਹੁੰਦਾ ਨਾ, ਇੱਕ ਸਾਂਝਾ ਪਰਿਵਾਰ ਹੁੰਦਾ। ਤੁਸੀਂ ਅਸੀਂ ਸਾਰੇ ਇਕੱਠੇ ਇੱਕ, ਮਤਲਬ ਜਿੱਦਾਂ ਕਿਸ਼ਤੀ ਤੇ ਨਹੀਂ ਸਵਾਰ ਹੁੰਦਾ ਬੰਦਾ, ਆਪਾਂ ਸਾਰੇ ਇਕੱਠੇ ਆ ਵੀ ਇੱਕ ਦੂਜੇ ਨੂੰ ਗਾਈਡ ਕਰ ਸਕਦੇ ਆ ਆਪਾਂ। ਜੇ ਤੁਸੀਂ ਸਾਨੂੰ ਮਤਲਬ ਵਧੀਆ ਗਾਈਡ ਕਰੋਗੇ ਤਾਂ ਅਸੀਂ ਉਦਾਂ ਵਧੀਆ ਮਤਲਬ ਅਗਾੜੀ ਸੀਰੀਜ਼ ਲੈ ਕੇ ਆਵਾਂਗੇ। ਸੋ ਸਾਨੂੰ ਦੱਸਿਓ ਜਰੂਰ ਕਮੈਂਟ ਕਰਕੇ ਵੀ ਇਹ ਸੀਰੀਜ਼ ਵਿੱਚ ਕੋਈ ਨਵਾਂ ਕੀ ਪੈ ਸਕਦਾ ਵਾ। ਮਤਲਬ ਲਾਗੇ ਸ਼ਾਗੇ ਘਟਨਾ ਇਹੋ ਜਿਹੀਆਂ ਘਟਦੀਆਂ ਹੁੰਦੀਆਂ ਵਾ, ਉਹ 'ਚ ਬੰਦਾ ਮਤਲਬ ਕਿ ਜਿੱਦਾਂ ਰੀਅਲ ਲਾਈਫ 'ਚ ਕੋਈ ਘਟਨਾ ਘਟਦੀ ਨਾ, ਤੇ ਉਹ ਬੰਦਾ ਉੱਥੋਂ ਸਿੱਖ ਲੈਂਦਾ ਵੀ ਆਹ ਚੀਜ਼ ਭਾਜੀ ਵਿੱਚ ਪੈ ਸਕਦੀ। ਤੁਸੀਂ ਕਮੈਂਟ ਕਰਕੇ ਹਾਂ ਹਿੰਟ ਦੇ ਦਿਓ ਵੀ ਆਹ ਚੀਜ਼ ਭਾਜੀ ਵਿੱਚ ਪਾ ਦਿਓ, ਇਹਦੇ ਤੇ ਹੋਰ ਵਧੀਆ ਹੋ ਸਕਦਾ। ਆਪਾਂ ਜ਼ਰੂਰ ਹੀ ਵਿੱਚ ਐਡ ਕਰਾਂਗੇ ਉਹਦੇ ਵਿੱਚ।
ਅਸੀਂ ਜਿਹੜੀ ਭੋਲਿਆਂ ਦੀਆਂ ਚਲਾਕੀਆਂ ਵੀਡੀਓ ਬਣਾਈ ਸੀਗੀ, ਉਹਦੇ ਵਿੱਚ ਨਾ ਮੈਂ, ਤੁਹਾਨੂੰ ਪਤਾ, ਭੋਲੀ ਦਾ ਰੋਲ ਕੀਤਾ ਸੀਗਾ, ਭੋਲੀ ਬਣੀ ਹਾਂ। ਤੇ ਉਹ ਸੀਨ ਕਰਨਾ ਮੇਰੇ ਲਈ ਇੰਨਾ ਕੁ ਔਖਾ ਸੀ ਨਾ ਵੀ ਮੈਂ ਤੁਹਾਨੂੰ ਕੀ ਦੱਸਾਂ। ਇਹ ਵੀ ਬੜਾ ਹੈਰਾਨ ਸੀਗੇ ਵੀ ਤੂੰ ਉਹ ਸੀਨ ਕਿੱਦਾਂ ਕਰ ਲਿਆ। ਤੁਹਾਨੂੰ ਪਤਾ ਮੈਂ ਸਾਰੇ ਮਤਲਬ ਇੱਧਰ ਵੀ ਜਿਹੜੇ ਚੈਨਲ ਤੇ ਕੰਮ ਕਰਦੀ ਆ, ਮੇਰੇ ਸੀਨ ਸਾਰੇ ਲੜਾਈ ਝਗੜੇ ਵਾਲੇ ਹੀ ਹੁੰਦੇ ਆ।
ਜਿਹੜਾ ਬੰਦਾ ਤੇਜ਼ ਬੋਲਦਾ, ਉਹ ਤੇਜ਼ ਤਰਾਰ ਹੀ ਸੀਨ ਕਰ ਸਕਦਾ, ਤੇ ਮੇਰੇ ਵਰਗਾ ਜਿਹੜਾ ਬੰਦਾ ਭਲਾ ਮਾਨਸ ਆ, ਉਹ ਭੋਲੇ ਭਾਲੇ ਸੀਨ ਕਰ ਸਕਦਾ।
ਵੇਖੋ ਜੀ ਵੇਖੋ, ਬਹੁਤ ਜ਼ਿਆਦਾ ਭਲੇ ਮਾਨਸ ਆ। ਨਾਲੇ ਤੁਸੀਂ ਵੀਡੀਓ 'ਚ ਵੇਖਿਆ ਹੀ ਆ ਨਾ ਕਿੰਨੇ ਕੁ ਭਲੇ ਮਾਨਸ ਆ ਇਹ।
ਇਹ ਆ ਵੀ ਮੈਂ ਕਰ ਲੈਨਾ, ਤੇਜ਼ ਸੀਨ ਵੀ ਕਰ ਲੈਨਾ ਤੇ ਭੋਲੇ ਵੀ ਕਰ ਲਈਦੇ ਆ, ਤੇ ਇਹ ਜ਼ਿਆਦਾ ਲੜਾਈ ਵਾਲੇ ਸੀਨ ਕਰਦੀ ਆ।
ਇਹ ਸਾਡੇ ਸਟਾਰ ਜੂ ਆ ਫਿਰ ਚਮਕਦੇ।
ਹਾਂ, ਮੈਂ ਸਟਾਰ ਸਟੂਰ ਚਲੋ ਮਾੜਾ ਮੋਟਾ ਹੈ ਹੀ ਆ, ਚਲੋ ਭਰਾਵਾਂ ਸਿਰ ਤੇ ਹੁੰਦਾ ਵਾ।
ਚਲੋ ਕੋਈ ਗੱਲ।
ਚਲੋ ਬਣ ਜਾਵਾਂਗੇ ਸੱਚ ਸੱਚ, ਜੇ ਆਡੀਅੰਸ ਚਾਹੁਣਗੇ ਤੇ ਬਣ ਵੀ ਜਾਵਾਂਗੇ ਆਪੇ, ਇਹਨਾਂ ਸਿਰ ਤੇ ਹੀ ਆ ਨਾ, ਜਿੰਨਾ ਪਿਆਰ ਦੇਣਗੇ ਵੱਧ ਤੋਂ ਵੱਧ ਤੇ।
ਇਹ ਕਰਕੇ ਫਿਰ ਐਤਕਾਂ ਜਿਹੜੀ ਵੀਡੀਓ ਚਾਲੂ ਕੀਤੀ ਆ, ਸ਼ੁਰੂ ਕੀਤੀ ਆ, ਉਹਦੇ ਵਿੱਚ ਮੈਂ ਕਿਹਾ ਵੀ ਨਹੀਂ, ਮੇਰੇ ਵਾਸਤੇ ਇਹ ਵੱਸ ਦਾ ਰੋਗ ਨਹੀਂ ਹੈਗਾ ਭੋਲਿਆਂ ਵਾਲਾ ਰੋਲ ਕਰਨਾ। ਰੋਲ ਤੇ ਤਕਰੀਬਨ ਮੈਂ ਸਾਰੇ ਚਲਾਕੀ ਵਾਲੇ ਹੀ ਕੀਤੇ ਆ, ਪਰ ਆਪਣੀ ਵੀਡੀਓ ਦੇ ਵਿੱਚ ਮੈਂ ਜਿਹੜਾ ਨਾ ਇਹ ਭੋਲਿਆਂ ਵਾਲਾ ਕੀਤਾ ਸੀਗਾ। ਤੇ ਚਲੋ ਮੈਨੂੰ ਸਾਰਿਆਂ ਨੇ ਪਸੰਦ ਵੀ ਕੀਤਾ, ਕਮੈਂਟ ਵੀ ਵਧੀਆ ਆਏ, ਸਾਰਿਆਂ ਨੇ ਕਿਹਾ ਵੀ ਵਧੀਆ, ਪਰ ਮੇਰੇ ਵਾਸਤੇ ਬੜਾ ਔਖਾ ਸੀ ਉਹ ਰੋਲ ਕਰਨਾ।
ਨਹੀਂ, ਪਤਾ ਗੱਲ ਕੀ ਆ, ਰੋਲ ਸਾਰੇ ਕਰਨੇ ਚਾਹੀਦੇ ਆ। ਮਤਲਬ ਚਲਾਕ ਬੰਦੇ ਦਾ ਵੀ ਕਰਨਾ ਚਾਹੀਦਾ ਤੇ ਭੋਲੇ ਦਾ ਵੀ ਕਰਨਾ ਚਾਹੀਦਾ ਤੇ ਸਿੱਧੇ ਦਾ ਵੀ ਕਰਨਾ ਚਾਹੀਦਾ। ਜਿੱਦਾਂ ਦੇ ਮੰਨ ਲਓ ਰੋਲ ਮਿਲੇ, ਉਹ ਕਰਨਾ ਚਾਹੀਦਾ ਵਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੁੰਦਾ, ਪਤਾ ਨਹੀਂ ਹੁੰਦਾ ਵੀ ਕਿਹੜੀ ਮੰਨ ਲਓ ਸਾਨੂੰ ਸਟੋਰੀ ਮਤਲਬ ਜਾਂ ਮਿਲ ਜੇ ਜਾਂ ਆਪਾਂ ਦਿਮਾਗ ਚੋਂ ਮਤਲਬ ਸਟੋਰੀ ਬਣ ਜੇ, ਸਾਡੇ ਚੇਤੇ ਆ ਜੇ ਵੀ ਆਹ ਸਟੋਰੀ ਬਣਾਈ ਹੈ ਤੇ ਉਹਦੇ ਕਰੈਕਟਰ ਜਿਹੜੇ ਹੁੰਦੇ, ਉਹ ਸਾਨੂੰ ਵੀ ਰੋਲ ਕਰਨਾ ਪੈਣਾ। ਤੇ ਜਿਹੜੇ 1-2 ਸਾਲ ਹੁੰਦੇ ਨਾ ਸਟਾਰਟਿੰਗ ਚੈਨਲ ਵਿੱਚ ਚਲਾਉਣ ਦੇ, ਮੰਨ ਲਓ ਉਹ ਸਿੱਖਣ ਦਾ ਹੁੰਦਾ ਵਾ ਵੀ ਇੱਧਰੋਂ ਸਿੱਖ ਲੇ ਬੰਦਾ, ਜਿੰਨਾ ਵੱਧ ਤੋਂ ਵੱਧ ਸਿੱਖੇਗਾ ਨਾ, ਓਨਾ ਵਧੀਆ ਮਤਲਬ ਕਰੈਕਟਰ ਅਗਾੜੀ ਬੰਦਾ ਕਰ ਸਕਦਾ ਵਾ।
ਤੇ ਸਿਖਾਉਣਾ ਸਾਨੂੰ ਕਿਹਨਾਂ ਨੇ ਆ? ਤੁਸੀਂ ਸਿਖਾਉਣਾ ਵਾ।
ਜਿੱਦਾਂ ਸਾਨੂੰ ਤੋਰੋਗੇ, ਅਸੀਂ ਤੁਰ ਪੈਣਾ ਵਾ।
ਕਿਉਂਕਿ ਭੈਣ ਭਰਾਵਾਂ ਦੇ ਸਹਿਯੋਗਾਂ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਚੱਲਦਾ। ਇਹ ਕੰਮ ਆ ਮੰਨ ਲਓ ਲੋਕਾਂ ਦੇ ਸਿਰ ਤੇ, ਮੰਨ ਲਓ ਸਾਰੀ ਆਡੀਅੰਸ ਦੇ ਸਿਰ ਤੇ ਵੀ ਮੰਨ ਲਓ ਜਿੱਦਾਂ ਅਸੀਂ ਮੈਂ ਪਹਿਲਾਂ ਆਖਿਆ ਨਾ, ਦੋਹਰੇ ਕਰਦਾ ਵੀ ਇੱਕ ਕਿਸ਼ਤੀ ਦੇ ਸਵਾਰ ਨੇ ਸਾਰਾ YouTube ਪਰਿਵਾਰ ਹੀ ਆਪਾਂ ਸਾਰੇ। ਤੇ ਇਹ ਕਰਕੇ ਮਤਲਬ ਵੇਖਣ ਵਾਲੇ ਤੁਸੀਂ ਤੇ ਕਰਨ ਵਾਲੇ ਆਪਾਂ ਵਾਂ। ਤੇ ਤੁਸੀਂ ਮਤਲਬ ਸਾਨੂੰ ਕਮੈਂਟ ਕਰਕੇ ਦੱਸਦੇ ਜਦੋਂ ਵੀ ਆਹ ਭਾਜੀ ਰੋਲ ਤੁਸੀਂ ਏਦਾਂ ਵਧੀਆ ਕਰ ਸਕਦੇ ਸੀ, ਫਿਰ ਬੰਦਾ ਆਂਹਦਾ ਨਹੀਂ ਯਾਰ ਆਹ ਗਲਤੀ ਸੀ ਮੇਰੇ ਕੋਲ ਹੈਗੀ ਸੀ। ਜਿੱਦਾਂ ਮੈਨੂੰ ਭੈਣ ਭਰਾ ਨੇ ਆਖਿਆ ਨਾ ਵੀ ਆਹ ਰੋਲ ਤੁਸੀਂ ਏਦਾਂ ਕਰ ਸਕਦੇ, ਬੰਦਾ ਉਹਦੇ ਨਾਲ ਫਿਰ ਹੋਰ ਥੋੜਾ ਵਧੀਆ ਕਰਨ ਦੀ ਕੋਸ਼ਿਸ਼ ਕਰਦਾ ਵਾ। ਇਹ ਚੱਕਰ ਹੁੰਦਾ ਵਾ।
ਬਾਕੀ ਚਲੋ, ਤੁਸੀਂ ਸਾਰਿਆਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਵਾ ਤੇ ਗਾਂਹ ਵੀ ਸਾਨੂੰ ਇਦਾਂ ਹੀ ਪਿਆਰ ਦਿੰਦੇ ਰਹਿਣਾ। ਧੰਨਵਾਦ ਤੁਹਾਡਾ।
Thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।